ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੀ ਠੀਕ ਠਾਕ, ਵਧੀਆ। ਤੇ ਤੁਸੀਂ ਦੇਖ ਰਹੇ ਹੋ ਆਪਣਾ YouTube channel The Pure Life HARDEEP KHOSA। ਤੇ ਅੱਜ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ ਆਏ ਹਾਂ। ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀਗੀ ਜਿਹਦੇ ਤੋਂ ਆਪਾਂ ਨੂੰ ਇਨਫੋਰਮੇਸ਼ਨ ਮਿਲ ਸਕੇ, ਉਹ ਟਰੈਵਲਿੰਗ ਦੇ ਰਿਲੇਟਡ ਵੀਡੀਓ ਸੀ। ਜਿਹੜੀ ਅੱਜ ਆਪਣੀ ਵੀਡੀਓ ਆ, ਉਹ ਸਭ ਤੋਂ ਪਹਿਲਾਂ ਕਿ ਕਿਹੜੇ ਆਪਾਂ Canada ਦੇ ਵਿੱਚ ਜਿਹੜੇ ਕਿਹੜੇ ਜ਼ਰੂਰੀ ਇੰਪੋਰਟੈਂਟ ਕੰਮ ਆ ਜਿਹੜੇ ਆਪਾਂ ਸਭ ਤੋਂ ਪਹਿਲਾਂ ਕਰਨੇ ਆ, ਕਿ ਉਹਨਾਂ ਨਾਲ ਰਿਲੇਟਡ ਵੀਡੀਓ ਆ। ਤਾਂ ਉਹ ਤਿੰਨ ਚਾਰ ਕੰਮ ਆ ਜਿਹੜੇ ਆਪਾਂ ਸਟੈਪ ਬਾਏ ਸਟੈਪ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਤਾਂ ਸਿਨ ਨੰਬਰ। ਸਿਨ ਨੰਬਰ ਕੀ ਹੁੰਦਾ ਵਾ? Social insurance number. ਸਭ ਤੋਂ ਪਹਿਲਾਂ ਕਿ ਆਪਾਂ ਸਿਨ ਨੰਬਰ ਲੈਣਾ ਹੁੰਦਾ ਇੱਥੇ ਆਪਣਾ। ਉਹਦਾ ਕੀ ਮਤਲਬ ਹੁੰਦਾ ਕਿ ਆਪਾਂ ਜੋ ਵੀ ਇੱਥੇ ਕੰਮ ਕਰਾਂਗੇ, ਜੋ ਵੀ ਆਪਾਂ ਵਰਕ ਕਰਾਂਗੇ, ਉਹ ਸਿਨ ਨੰਬਰ 'ਤੇ ਕਰ ਸਕਦੇ ਹਾਂ ਆਪਾਂ, ਹੈ ਨਾ, ਜੋ ਆਪਾਂ ਨੂੰ ਲੀਗਲੀ ਹੁੰਦਾ ਵਾ। ਜਿਵੇਂ ਕਿ ਆਪਾਂ ਐਜ਼ ਅ ਸਟੂਡੈਂਟ ਆਉਂਦੇ ਹਾਂ ਤਾਂ ਆਪਾਂ ਨੂੰ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਹੁਣ ਆਹ 1 ਮਈ ਤੋਂ ਨਵਾਂ ਰੂਲ ਹੋਇਆ ਕਿ ਆਪਾਂ 20 ਆਵਰਸ ਕੰਮ ਕਰ ਸਕਦੇ ਹਾਂ 1 ਸਤੰਬਰ ਤੱਕ। 1 ਸਤੰਬਰ ਤੋਂ ਫਿਰ 24 ਆਵਰਸ ਹੋ ਜਾਣਾ ਵਾ, ਹੈ ਨਾ। ਮੰਨ ਲਓ ਤੁਸੀਂ ਵਰਕ ਪਰਮਿਟ 'ਤੇ ਆਉਂਦੇ ਹੋ ਤਾਂ ਤੁਸੀਂ ਫੁੱਲ ਟਾਈਮ ਕੰਮ ਕਰ ਸਕਦੇ ਹੋ। ਤਾਂ ਉਹ ਆਪਾਂ ਕੰਮ ਜਿਹੜਾ ਸਿਨ 'ਤੇ ਕਰਨਾ ਹੁੰਦਾ, ਜਿਵੇਂ ਕਿ ਲੀਗਲੀ ਉਹ 'ਤੇ ਆਪਾਂ ਜੋ ਕੰਮ ਕਰਦੇ ਹਾਂ, ਆਪਾਂ ਨੂੰ ਜੋ ਕੰਮ ਦੀ ਆਪਣੀ ਸੈਲਰੀ ਮਿਲਦੀ ਆ, ਉਹ ਆਪਣੇ ਟੈਕਸ ਕੱਟ ਕੇ ਆਪਣੇ ਕੋਲ ਆਉਂਦੀ ਆ। ਮਤਲਬ ਕਿ ਆਪਾਂ ਇੱਥੋਂ ਦੀ ਗਵਰਮੈਂਟ ਨੂੰ, Canada ਦੀ ਗਵਰਮੈਂਟ ਨੂੰ ਜੋ ਵੀ ਆਪਾਂ ਕੰਮ ਕਰਦੇ ਹਾਂ, ਜੋ ਵੀ ਆਪਾਂ ਕਮਾਉਂਦੇ ਹਾਂ, ਉਹ ਲੀਗਲੀ ਟੈਕਸ ਭਰ ਰਹੇ ਹੁੰਦੇ ਹਾਂ ਅਤੇ ਟੈਕਸ ਭਰ ਕੇ ਜੋ ਬਚਦੀ ਅਮਾਊਂਟ ਹੁੰਦੀ ਆ, ਆਪਾਂ ਉਹ ਰਿਸੀਵ ਕਰ ਰਹੇ ਹੁੰਦੇ। ਮਤਲਬ ਕਿ ਆਪਾਂ ਇੱਥੇ ਰਹਿ ਕੇ ਇੱਥੋਂ ਦਾ ਸਭ ਕੁਝ ਕਰਦੇ ਹਾਂ ਤਾਂ ਆਪਾਂ ਟੈਕਸ ਭਰ ਰਹੇ ਹਾਂ ਨਾਲ ਦੀ ਨਾਲ। ਇਸੇ ਕਰਕੇ ਸਭ ਤੋਂ ਜ਼ਰੂਰੀ ਸਿਨ ਨੰਬਰ ਹੁੰਦਾ ਵਾ। ਸਿਨ ਨੰਬਰ ਲੈਣ ਲਈ ਆਪਾਂ ਕਿਤੇ ਵੀ ਆਪਾਂ ਇੱਥੋਂ Canada ਸਰਵਿਸ ਸੈਂਟਰ ਦੇ ਵਿੱਚ ਜਾ ਸਕਦੇ ਹਾਂ। ਉਹ ਜ਼ਰੂਰੀ ਨਹੀਂ ਹੁੰਦਾ ਕਿ ਜਿਹੜੇ ਤੁਸੀਂ ਪ੍ਰੋਵਿੰਸ ਦੇ ਵਿੱਚ ਰਹਿ ਰਹੇ ਹੋ, ਤੁਸੀਂ ਉਹ ਉੱਥੋਂ ਹੀ ਲੈਣਾ ਵਾ ਜਿਹੜਾ ਸਿਨ ਨੰਬਰ ਆ, ਹੈ ਨਾ, ਜਾਂ ਜਿਹੜੀ ਸਿਟੀ ਦੇ ਵਿੱਚ ਤੁਸੀਂ ਰਹਿ ਰਹੇ ਹੋ, ਤੁਸੀਂ ਉਸ ਸਿਟੀ ਤੋਂ ਹੀ ਆਪਦਾ ਸਿਨ ਨੰਬਰ ਲੈਣਾ ਵਾ। ਤੁਸੀਂ ਪੂਰੀ Canada ਦੇ ਵਿੱਚ ਕਿਸੇ ਵੀ ਪ੍ਰੋਵਿੰਸ ਦੇ ਵਿੱਚ ਜਾ ਕੇ, ਕਿਸੇ ਵੀ ਸਿਟੀ ਦੇ ਵਿੱਚ ਜਾ ਕੇ ਆਪਣਾ ਸਿਨ ਨੰਬਰ ਲੈ ਸਕਦੇ ਹੋ। ਇੱਥੇ Canada ਸਰਵਿਸ ਸੈਂਟਰ ਹੁੰਦੇ ਆ, ਉੱਥੇ ਤੁਸੀਂ ਜਾਣਾ ਵਾ, ਉੱਥੇ ਜਾ ਕੇ ਤੁਸੀਂ ਆਪਣਾ ਸਿਨ ਨੰਬਰ ਲੈ ਲੈਣਾ। ਅਤੇ ਸਿਨ ਨੰਬਰ ਜਦੋਂ ਆਪਾਂ ਲੈਣ ਜਾਣਾ, ਉੱਥੇ ਆਪਣੇ ਕਿਹੜੇ ਕਿਹੜੇ ਡਾਕੂਮੈਂਟਸ ਉਹ ਚੈੱਕ ਕਰਦੇ ਆ। ਫਸਟਲੀ ਆਪਣੇ ਕੋਲ ਆਪਣਾ ਵੈਲਿਡ ਪਾਸਪੋਰਟ ਹੋਣਾ ਚਾਹੀਦਾ ਵਾ। ਸੈਕਿੰਡ, ਆਪਣੇ ਕੋਲ ਆਪਣਾ ਸਟੱਡੀ ਪਰਮਿਟ ਹੋਣਾ ਚਾਹੀਦਾ। ਉਹਨਾਂ ਨੇ ਆਪਣਾ ਆਪਣਾ ਸਟੱਡੀ ਪਰਮਿਟ ਵੇਖਣਾ ਉੱਥੇ ਅਤੇ ਦੂਸਰੀ ਚੀਜ਼ ਕੀ ਆ, ਉਹਨਾਂ ਨੇ ਆਪਣਾ ਵੈਲਿਡ ਪਾਸਪੋਰਟ ਦੇਖਣਾ ਆਪਣੀ ਵੈਰੀਫਿਕੇਸ਼ਨ ਦੇ ਲਈ। ਬਸ ਉਹ ਇੱਕ ਦੋ ਕੁਐਸਚਨਸ ਪੁੱਛਦੇ ਆ ਆਪਾਂ ਨੂੰ, ਆਪਣਾ ਫੁੱਲ ਨੇਮ ਕੀ ਆ ਤੁਹਾਡਾ, ਇਹ ਓਰੀਜਨਲ ਨੇਮ ਆ, ਸਹੀ ਨੇਮ ਆ, ਤਾਂ ਉਹ ਆਪਾਂ ਨੂੰ ਉਦੋਂ ਹੀ ਬਾਏ ਹੈਂਡ ਉੱਥੇ ਆਪਾਂ ਨੂੰ ਆਪਣਾ ਸਿਨ ਨੰਬਰ ਦੇ ਦਿੰਦੇ ਆ। ਆਪਾਂ ਔਨਲਾਈਨ ਵੀ ਅਪਲਾਈ ਕਰ ਸਕਦੇ ਹਾਂ। Canada ਸਰਵਿਸ ਸੈਂਟਰ ਉਹਨਾਂ ਦੀ ਵੈਬਸਾਈਟ 'ਤੇ ਜਾ ਕੇ ਆਪਣੇ ਔਨਲਾਈਨ ਡਾਕੂਮੈਂਟਸ ਅਪਲੋਡ ਕਰਕੇ ਆਪਾਂ ਔਨਲਾਈਨ ਅਪਲਾਈ ਕਰ ਸਕਦੇ ਹਾਂ। ਪਰ ਜਿੱਥੋਂ ਤੱਕ ਮੈਨੂੰ ਪਤਾ, ਅਗਰ ਆਪਾਂ ਉੱਥੇ ਵਿਜ਼ਿਟ ਕਰਕੇ ਸਿਨ ਨੰਬਰ ਲਈਏ ਤਾਂ ਆਪਾਂ ਨੂੰ ਛੇਤੀ ਮਿਲ ਜਾਂਦਾ ਵਾ, ਔਨਲਾਈਨ 'ਚ ਜਿਵੇਂ ਥੋੜ੍ਹਾ ਲੇਟ ਆਉਂਦਾ ਵਾ।
ਸਭ ਤੋਂ ਪਹਿਲੀ ਗੱਲ ਤਾਂ ਇਹ ਆ। ਤੇ ਤੁਸੀਂ ਕਿਤੇ ਵੀ ਜਾ ਸਕਦੇ ਹੋ, ਤੇ ਪਰ ਜੇ ਤੁਸੀਂ Sin number ਲੈਣ ਜਾਂਦੇ ਹੋ ਤਾਂ ਇੱਕ ਚੀਜ਼ ਦਾ ਧਿਆਨ ਰੱਖਣਾ ਕਿ ਆਪਾਂ ਅਰਲੀ ਮਾਰਨਿੰਗ ਜਾਣਾ, ਕਿਉਂਕਿ ਉੱਥੇ ਲਾਈਨ ਲੱਗ ਜਾਂਦੀ ਆ। 8 ਵਜੇ I think ਖੁੱਲ੍ਹ ਜਾਂਦਾ ਜਿਹੜਾ Canada ਸਰਵਿਸ ਸੈਂਟਰ ਹੁੰਦਾ ਵਾ। ਤੇ ਜੇਕਰ ਆਪਾਂ ਬਰੈਂਪਟਨ ਦੀ ਗੱਲ ਕਰੀਏ, ਜੋ ਮੇਰੇ ਸੁਣਨ 'ਚ ਆਇਆ ਸੀ ਕਿ ਬਰੈਂਪਟਨ ਦੇ ਵਿੱਚ ਤਾਂ 5 ਵਜੇ ਲਾਈਨ ਲੱਗਣੀ ਸਟਾਰਟ ਹੋ ਜਾਂਦੀ ਆ, 7 ਵਜੇ ਤੱਕ ਮਤਲਬ ਕਿ ਬਹੁਤ ਉੱਥੇ ਇਕੱਠ ਹੋ ਜਾਂਦਾ ਵਾ। ਵੈਸੇ ਮੈਂ ਇੱਥੋਂ ਬਰੈਂਪਟਨ ਤੋਂ ਨਹੀਂ ਲਿਆ ਸੀ, ਮੈਂ ਹੋਰ ਸਿਟੀ ਤੋਂ ਲੈ ਕੇ ਆਈ ਸੀ ਆਪਦਾ Sin number, ਤਾਂ ਉਹ 8 ਵਜੇ ਖੁੱਲ੍ਹ ਗਿਆ ਸੀਗਾ। ਤੇ ਪਰ 8 ਵਜੇ ਵੀ ਉੱਥੇ ਮਤਲਬ ਕਿ ਨੀਅਰ ਅਬਾਊਟ 30 ਟੂ 40, ਮਤਲਬ ਕਿ ਲੋਕਾਂ ਦਾ ਜਿਹੜਾ 30 ਤੋਂ 40 ਲੋਕਾਂ ਦਾ ਇਕੱਠ ਹੋ ਗਿਆ ਸੀਗਾ ਉੱਥੇ। ਇਸੇ ਕਰਕੇ ਜੇਕਰ ਤੁਸੀਂ Sin number ਲੈਣ ਜਾਣਾ ਵਾ ਤਾਂ ਅਰਲੀ ਮਾਰਨਿੰਗ। ਹਾਂਜੀ, ਤਾਂ ਇੱਕ ਗੱਲ ਹੋਰ ਆ, ਜਿਹੜਾ ਆਪਣਾ Sin number ਹੁੰਦਾ ਉਹ ਜ਼ਰੂਰੀ ਨਹੀਂ ਹੁੰਦਾ ਕਿ ਆਪਾਂ ਜਦੋਂ ਇੱਥੇ ਆ ਜਾਂਗੇ ਤਾਂ ਆਪਾਂ ਕਿਸੇ Canada ਸਰਵਿਸ ਸੈਂਟਰ ਤੋਂ ਹੀ ਜਾ ਕੇ ਲੈਣਾ। ਇਹ ਆਪਣਾ Sin number ਜਿਹੜਾ ਆਪਣਾ ਹੁੰਦਾ ਵਾ ਉਹ ਏਅਰਪੋਰਟ ਤੋਂ ਵੀ ਮਿਲ ਜਾਂਦਾ ਵਾ। ਜਿਵੇਂ ਆਪਾਂ ਜਦੋਂ ਲੈਂਡ ਕਰਦੇ ਹਾਂ ਇੱਥੇ, ਹੈ ਨਾ, ਆਪਣੀ ਇਮੀਗ੍ਰੇਸ਼ਨ ਹੁੰਦੀ ਆ, ਇਮੀਗ੍ਰੇਸ਼ਨ ਦੌਰਾਨ ਆਪਾਂ ਨੂੰ ਸਟੱਡੀ ਪਰਮਿਟ ਮਿਲਦਾ ਵਾ, ਤਾਂ ਉੱਥੇ ਹੀ ਏਅਰਪੋਰਟ ਦੇ ਵਿੱਚ ਇਮੀਗ੍ਰੇਸ਼ਨ ਦੌਰਾਨ ਆਪਾਂ ਆਪਣਾ Sin number ਵੀ ਲੈ ਸਕਦੇ ਹਾਂ। ਮੰਨ ਲਓ ਵੀ ਜਦੋਂ ਤੁਹਾਡੀ ਇਮੀਗ੍ਰੇਸ਼ਨ ਹੋਈ ਆ, ਤੁਹਾਨੂੰ ਸਟੱਡੀ ਪਰਮਿਟ ਮਿਲ ਗਿਆ ਉੱਥੋਂ, ਤਾਂ ਤੁਸੀਂ ਉੱਥੋਂ ਕਿਸੇ ਤੋਂ ਵੀ ਕਨਫਰਮ ਕਰ ਸਕਦੇ ਹੋ ਆਫੀਸਰਸ ਤੋਂ ਕਿ ਮੈਂ Sin number ਵੀ ਲੈਣਾ ਵਾ ਤੇ ਕਿੱਥੋਂ ਮਿਲੂਗਾ, ਤੇ ਉਹ ਤੁਹਾਨੂੰ ਦੱਸ ਦੇਣਗੇ ਵੀ ਤੁਸੀਂ ਕਿਹੜੇ ਕਾਊਂਟਰ 'ਤੇ ਜਾਣਾ ਵਾ ਜਾਂ ਕਿੱਥੇ ਜਾਣਾ Sin number ਲੈਣ ਦੇ ਲਈ। ਕਿ ਆਪਾਂ ਏਅਰਪੋਰਟ ਤੋਂ ਵੀ Sin number ਲੈ ਸਕਦੇ ਹਾਂ। ਉੱਥੇ ਵੀ ਕੀ ਹੁੰਦਾ ਕਿ ਲਾਈਨ ਲੱਗੀ ਹੁੰਦੀ ਆ, ਆਪਾਂ ਨੂੰ ਲਾਈਨ ਦੇ ਵਿੱਚ ਖੜ੍ਹਨਾ ਪੈਂਦਾ। ਮੈਨੂੰ ਵੀ ਇਹ ਚੀਜ਼ ਕਿਸੇ ਨੇ ਦੱਸੀ ਸੀਗੀ, ਮੈਨੂੰ ਨਹੀਂ ਪਤਾ ਸੀ ਪਹਿਲਾਂ ਕਿ ਆਪਾਂ ਏਅਰਪੋਰਟ ਤੋਂ ਵੀ Sin number ਲੈ ਸਕਦੇ ਹਾਂ। ਪਰ ਜਦੋਂ ਮੈਂ ਉੱਥੇ ਗਈ ਸੀ ਲੈਣ ਲਈ ਤਾਂ ਉੱਥੇ ਬਹੁਤ ਲੰਬੀ ਲਾਈਨ ਲੱਗੀ ਹੋਈ ਸੀ, ਤਾਂ ਮੈਂ ਆਲਰੇਡੀ ਇਮੀਗ੍ਰੇਸ਼ਨ 'ਚ ਹੀ ਬਹੁਤ ਥੱਕ ਚੁੱਕੀ ਸੀ, ਤੇ ਇਸੇ ਕਰਕੇ ਮੈਂ ਉੱਥੋਂ Sin number ਨਹੀਂ ਲਿਆ ਸੀ, ਮੈਂ ਇੱਥੇ ਆ ਕੇ ਹੀ ਲਿਆ ਸੀ। ਬਟ ਆਪਾਂ ਏਅਰਪੋਰਟ ਤੋਂ ਵੀ ਲੈ ਸਕਦੇ ਹਾਂ ਕਿ ਜਦੋਂ ਹੀ ਤੁਸੀਂ ਇੱਥੇ ਲੈਂਡ ਕੀਤੇ ਹੋ, ਤੁਹਾਨੂੰ ਤੁਹਾਡਾ ਸਟੱਡੀ ਪਰਮਿਟ ਜਾਂ ਵਰਕ ਪਰਮਿਟ ਮਿਲ ਜਾਂਦਾ ਵਾ ਏਅਰਪੋਰਟ ਤੋਂ, ਤਾਂ ਆਫਟਰ that ਤੁਸੀਂ ਆਪਦਾ Sin number ਵੀ ਉੱਥੋਂ ਹੀ ਲੈ ਸਕਦੇ ਹੋ ਏਅਰਪੋਰਟ ਦੇ ਵਿੱਚ। ਤਾਂ ਦੋਨਾਂ ਜਗ੍ਹਾ ਤੋਂ ਤੁਸੀਂ ਆਪਣਾ Sin number ਲੈ ਸਕਦੇ ਹੋ। ਇਸ ਤੋਂ ਬਾਅਦ ਜਿਹੜੀ ਦੂਜੀ ਚੀਜ਼ ਆ, ਉਹ ਹੈਗੀ ਆ ਆਪਣੇ ਕੋਲੇ ਆਪਣਾ ਜਿਹੜਾ Bankaccount, ਜਿਹਦੇ ਵਿੱਚ ਆਪਾਂ GIC ਭਰੀ ਹੁੰਦੀ ਆ ਇੰਡੀਆ ਤੋਂ, ਉਹ ਵਾਲੇ ਅਕਾਊਂਟ ਨੂੰ ਇੱਥੇ ਆ ਕੇ ਓਪਨ ਕਰਵਾਉਣਾ। ਸਭ ਤੋਂ ਪਹਿਲਾਂ ਤਾਂ ਤੁਸੀਂ ਚੈੱਕ ਕਰਨਾ ਕਿ ਤੁਹਾਡੀ ਬੈਂਕ ਕਿਹੜੀ ਆ, CIBC ਆ ਜਾਂ RBC ਆ ਜਾਂ ਸਕੋਸ਼ੀਆ ਬੈਂਕ ਆ ਜਾਂ ਕੋਈ ਹੋਰ ਬੈਂਕ ਆ। ਬੈਂਕ ਦੇਖਣ ਤੋਂ ਬਾਅਦ ਤੁਸੀਂ ਆਪਦੇ ਨੀਅਰ ਬਾਏ ਸਰਚ ਕਰਨਾ ਵਾ ਕਿ ਜਿਹੜੀ ਉਹ ਬੈਂਕ ਆ, ਉਹਦੀ ਜਿਹੜੀ ਕੋਈ ਵੀ ਬ੍ਰਾਂਚ ਆ ਜਿਹੜੀ ਤੁਹਾਡੇ ਜਿੱਥੇ ਤੁਸੀਂ ਰਹਿ ਰਹੇ ਹੋ ਉੱਥੇ ਨੀਅਰ ਬਾਏ ਕਿੱਥੇ ਆ ਉਹ ਬ੍ਰਾਂਚ। ਆਪਦੇ ਨੀਅਰ ਬਾਏ ਵਾਲੀ ਬ੍ਰਾਂਚ ਵਿੱਚ ਜਾ ਕੇ ਤੁਸੀਂ ਉੱਥੇ ਉਹਨਾਂ ਨੂੰ ਕਹਿਣਾ ਕਿ ਮੈਂ ਇੰਟਰਨੈਸ਼ਨਲ ਸਟੂਡੈਂਟ ਹਾਂ ਤੇ ਮੈਂ ਆਪਦਾ GIC account open ਕਰਵਾਉਣਾ ਵਾ। ਸੇਮ ਉੱਥੇ ਵੀ ਉਹ ਆਪਣੇ ਪ੍ਰੂਫ ਲੈਣਗੇ, ਤਾਂ ਆਪਣੇ ਕੋਲ ਪ੍ਰੂਫ ਕੀ ਹੁੰਦਾ, ਉਹ ਆਪਣੇ ਤੋਂ ਕੀ ਮੰਗਣਗੇ ਕਿ ਆਪਣਾ ਵੈਲਿਡ ਪਾਸਪੋਰਟ ਤੇ ਆਪਣਾ ਸਟੱਡੀ ਪਰਮਿਟ। ਤਾਂ ਆਪਾਂ ਉਹਨਾਂ ਨੂੰ ਉੱਥੇ ਦੇ ਦੇਣਾ ਵਾ, ਉਹਨਾਂ ਨੇ ਆਪਣੀ ਸਾਰੀ ਵੈਰੀਫਿਕੇਸ਼ਨ ਕਰਕੇ ਆਪਣਾ ਅਕਾਊਂਟ ਓਪਨ ਕਰ ਦੇਣਾ ਵਾ ਤੇ ਆਪਣੇ ਵਿਦਇਨ 1 ਟੂ 2 ਡੇਜ਼ ਦੇ ਵਿੱਚ ਜਿਹੜੀ ਫਸਟ ਅਮਾਊਂਟ ਹੁੰਦੀ ਆ GIC ਦੀ, $2000, ਉਹ ਆਪਾਂ ਨੂੰ ਰਿਸੀਵ ਹੋ ਜਾਂਦੀ ਆ। ਪਰ ਇੱਕ ਗੱਲ ਦਾ ਧਿਆਨ ਰੱਖਣਾ ਕਿ ਜਦੋਂ ਆਪਾਂ ਬੈਂਕ 'ਚ ਜਾਣਾ ਵਾ ਤਾਂ ਬੈਂਕ 'ਚ ਜਾਣ ਤੋਂ ਪਹਿਲਾਂ ਆਪਾਂ ਅਪੁਆਇੰਟਮੈਂਟ ਜ਼ਰੂਰ ਲੈਣੀ ਆ, ਕਿਉਂਕਿ ਆਪਾਂ ਡਾਇਰੈਕਟ ਬੈਂਕ 'ਚ ਚਲੇ ਗਏ ਤਾਂ ਤੁਹਾਨੂੰ ਉਹਨਾਂ ਨੇ ਐਂ ਕਹਿਣਾ ਕਿ ਅਪੁਆਇੰਟਮੈਂਟ ਚੱਕੋ, ਜੇ ਤੁਹਾਡੀ ਅਪੁਆਇੰਟਮੈਂਟ ਕੱਲ੍ਹ ਦੀ ਹੋਊਗੀ ਜਾਂ ਪਰਸੋਂ ਦੀ ਹੋਊਗੀ ਤਾਂ ਉਦੋਂ ਆਇਓ। ਤਾਂ ਤੁਸੀਂ ਅਪੁਆਇੰਟਮੈਂਟ ਲੈਣ ਦੇ ਲਈ ਕੀ ਕਰ ਸਕਦੇ ਆ? ਪਹਿਲਾਂ ਤਾਂ ਤੁਸੀਂ ਮਤਲਬ ਕਿ ਜੋ ਵੀ ਤੁਹਾਡੀ ਬੈਂਕ ਆ, ਉਸ ਬੈਂਕ ਦਾ ਕਸਟਮਰ ਕੇਅਰ ਵਾਲਾ ਨੰਬਰ ਸਰਚ ਕਰਕੇ ਤੁਸੀਂ ਕਸਟਮਰ ਕੇਅਰ 'ਤੇ ਕਾਲ ਕਰਕੇ ਵੀ ਆਪਣੀ ਅਪੁਆਇੰਟਮੈਂਟ ਬੁੱਕ ਕਰਵਾ ਸਕਦੇ ਆ। ਪਰ ਅਕੋਰਡਿੰਗ ਟੂ ਮੀ, ਜੇਕਰ ਤੁਸੀਂ ਮਤਲਬ ਕਿ ਬੈਂਕ 'ਚ ਵਿਜ਼ਿਟ ਕਰਕੇ ਹੀ ਆਪਣੀ ਅਪੁਆਇੰਟਮੈਂਟ ਲਓ ਤਾਂ ਬਾਹਲੀ ਵਧੀਆ ਗੱਲ ਆ, ਕਿਉਂਕਿ ਜੇਕਰ ਤੁਸੀਂ ਵਿਜ਼ਿਟ ਕਰਕੇ ਅਪੁਆਇੰਟਮੈਂਟ ਲਵੋਗੇ ਤਾਂ ਤੁਹਾਨੂੰ ਬਹੁਤ ਛੇਤੀ ਅਪੁਆਇੰਟਮੈਂਟ ਮਿਲ ਜੂਗੀ। ਮੰਨ ਲਓ ਵੀ ਤੁਸੀਂ ਅੱਜ ਬੈਂਕ ਦੇ ਵਿੱਚ ਗਏ ਆ ਤਾਂ ਤੁਹਾਨੂੰ ਕੱਲ੍ਹ ਦੀ ਅਪੁਆਇੰਟਮੈਂਟ ਮਿਲ ਜੂਗੀ। ਬਟ ਅਗਰ ਆਪਾਂ ਔਨਲਾਈਨ ਅਪੁਆਇੰਟਮੈਂਟ ਬੁੱਕ ਕਰਦੇ ਹਾਂ ਤਾਂ ਉਹ ਆਪਾਂ ਨੂੰ 3 ਤੋਂ 4 ਦਿਨ ਦੀ, ਸਮ ਟਾਈਮ 5-6 ਦਿਨਾਂ ਤੱਕ ਦੀ ਵੀ ਅਪੁਆਇੰਟਮੈਂਟ ਦਿੰਦੇ ਆ। ਸੋ ਮਤਲਬ ਕਿ ਜਦੋਂ ਆਪਾਂ ਸਭ ਤੋਂ ਪਹਿਲਾਂ ਇੱਥੇ ਆਉਂਦੇ ਹਾਂ, ਆਪਾਂ ਨੂੰ ਕਿਹੜਾ ਬਹੁਤ ਕੰਮ ਧੰਦੇ ਹੁੰਦੇ ਨਾ, ਆਪਾਂ ਫ੍ਰੀ ਹੁੰਦੇ ਹਾਂ, ਤਾਂ ਤੁਸੀਂ ਵਿਜ਼ਿਟ ਹੀ ਕਰੋ ਬੈਂਕ ਦੇ ਵਿੱਚ, ਉੱਥੇ ਆ ਕੇ ਆਪਣੀ ਅਪੁਆਇੰਟਮੈਂਟ ਚੱਕੋ। ਜਿਸ ਦਿਨ ਤੁਹਾਨੂੰ ਅਪੁਆਇੰਟਮੈਂਟ ਮਿਲਦੀ ਆ, ਉਸ ਦਿਨ ਬੈਂਕ ਦੇ ਵਿੱਚ ਜਾਓ ਤੇ ਆਪਣਾ ਸਾਰਾ ਵੈਰੀਫਿਕੇਸ਼ਨ ਕਰਵਾ ਕੇ ਤੇ ਉੱਥੋਂ ਆਪਣਾ ਅਕਾਊਂਟ ਓਪਨ ਕਰਵਾ ਲਓ ਤੇ ਵਿਦਇਨ 1 ਟੂ 2 ਡੇਜ਼ ਦੇ ਵਿੱਚ ਤੁਹਾਨੂੰ ਤੁਹਾਡੀ ਫਸਟ GIC amount ਆ ਜਿਹੜੀ, ਉਹ ਰਿਸੀਵ ਹੋ ਜੂਗੀ। ਤੇ ਉਸ ਤੋਂ ਬਾਅਦ ਕੀ ਆ ਕਿ ਜਦੋਂ ਤੁਹਾਨੂੰ ਮਤਲਬ ਕਿ ਉਹ ਜਿਹੜਾ ਡੈਬਿਟ ਕਾਰਡ ਹੁੰਦਾ, ਉਹ ਤਾਂ ਬੈਂਕ ਵਾਲੇ ਉਦੋਂ ਹੀ ਇਸ਼ੂ ਕਰਕੇ ਦੇ ਦੇਣਗੇ। ਤੁਹਾਨੂੰ ਕਹਿ ਦੇਣਗੇ ਕਿ ਉੱਥੇ ਆਪਣਾ ਡੈਬਿਟ ਕਾਰਡ ਚਲਾ ਕੇ ਦੇਖ ਲਓ, ਇਹਦਾ ਪਾਸਵਰਡ ਸੈੱਟ ਕਰ ਲਓ, ਸਾਰਾ ਕੁਝ ਕਰ ਲਓ, ਤਾਂ ਉਹ ਆਪਾਂ ਉੱਥੇ ਹੀ ਕਰ ਲੈਣਾ ਵਾ। ਤੇ ਉਸ ਤੋਂ ਬਾਅਦ ਕ੍ਰੈਡਿਟ ਕਾਰਡ, ਜਿਹੜਾ ਕ੍ਰੈਡਿਟ ਕਾਰਡ ਹੁੰਦਾ ਵਾ, ਇੱਥੋਂ ਦੀਆਂ ਬੈਂਕਾਂ 'ਚ ਲੈਣਾ ਉਹ ਵੀ ਬਹੁਤ ਹੀ ਜ਼ਰੂਰੀ ਆ, ਕਿਉਂਕਿ ਕ੍ਰੈਡਿਟ ਕਾਰਡ 'ਤੇ ਆਪਾਂ ਨੂੰ ਬਹੁਤ ਸਾਰੀਆਂ ਮਤਲਬ ਕਿ ਪੁਆਇੰਟਸ ਮਿਲਦੇ ਆ ਜਿਹੜੇ ਆਪਣੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੁੰਦੇ ਆ। ਅਗਰ ਆਪਾਂ ਕ੍ਰੈਡਿਟ ਦੇ ਥਰੂ ਕੋਈ ਵੀ ਟ੍ਰਾਂਜੈਕਸ਼ਨਸ ਕਰਦੇ ਹਾਂ, ਕੋਈ ਕੰਮ ਕਰਦੇ ਹਾਂ, ਤਾਂ ਕ੍ਰੈਡਿਟ ਕਾਰਡ ਲੈਣਾ ਬਹੁਤ ਜ਼ਰੂਰੀ ਆ। ਪਰ ਕ੍ਰੈਡਿਟ ਕਾਰਡ ਲੈਣ ਦੇ ਲਈ ਤੁਹਾਡੇ ਕੋਲ simnumber ਹੋਣਾ ਬਹੁਤ ਜ਼ਰੂਰੀ ਆ। ਜੇ ਤਾਂ ਤੁਸੀਂ simnumber ਲੈਣ ਤੋਂ ਪਹਿਲਾਂ ਬੈਂਕ ਦੇ ਵਿੱਚ ਜਾ ਰਹੇ ਹੋ ਤਾਂ ਤੁਸੀਂ ਉਹਨਾਂ ਨੂੰ ਦੱਸ ਸਕਦੇ ਆ ਕਿ ਮੇਰੇ ਕੋਲ simnumber ਹੈ ਨਹੀਂ ਗਾ, ਤਾਂ ਉਹ ਤੁਹਾਨੂੰ ਸਿਰਫ ਇਕੱਲਾ ਡੈਬਿਟ ਕਾਰਡ ਦੇ ਦੇਣਗੇ ਤੇ ਉਹ ਕਹਿ ਦੇਣਗੇ ਕਿ ਆਪਦਾ simnumber ਲੈ ਕੇ ਆਇਓ ਤੇ ਉਸ ਤੋਂ ਬਾਅਦ ਕ੍ਰੈਡਿਟ ਅਪਲਾਈ ਕਰ ਦਿਓ। ਅਗਰ ਤੁਹਾਡੇ ਕੋਲ ਇਹ simnumber ਹੈਗਾ ਪਹਿਲਾਂ, ਤੁਸੀਂ ਬਾਅਦ 'ਚ ਬੈਂਕ 'ਚ ਜਾ ਰਹੇ ਹੋ, ਤਾਂ ਤੁਸੀਂ ਉੱਥੇ ਉਹਨਾਂ ਨੂੰ ਦੱਸ ਦਿਓ ਕਿ ਮੇਰੇ ਕੋਲ simnumber ਹੈਗਾ, ਮੇਰਾ ਕ੍ਰੈਡਿਟ ਕਾਰਡ ਵੀ ਅਪਲਾਈ ਕਰ ਦਿਓ, ਤਾਂ ਉਹ ਤੁਹਾਡਾ ਕ੍ਰੈਡਿਟ ਕਾਰਡ ਉੱਥੇ ਅਪਲਾਈ ਕਰ ਦਿੰਦੇ ਆ। ਤੇ ਵਿਦਇਨ ਮਤਲਬ 8 ਟੂ 10 ਡੇਜ਼ ਦੇ ਵਿੱਚ, ਅਗਰ ਆਪਾਂ ਉਹਨਾਂ ਨੂੰ ਕਹਿ ਦਈਏ ਕਿ ਸਾਡੇ ਹੋਮ ਐਡਰੈਸ 'ਤੇ ਭੇਜ ਦਿਓ, ਤਾਂ ਵਿਦਇਨ 8 ਟੂ 10 ਡੇਜ਼ ਦੇ ਵਿੱਚ ਉਹ ਆਪਾਂ ਨੂੰ ਜਿਹੜਾ ਆਪਣਾ ਕ੍ਰੈਡਿਟ ਕਾਰਡ ਹੁੰਦਾ, ਉਹ ਆਪਣੇ ਐਡਰੈਸ 'ਤੇ ਭੇਜ ਦਿੰਦੇ ਆ। ਇਹ ਸੀਗਾ ਕ੍ਰੈਡਿਟ ਕਾਰਡ। ਥਰਡ ਚੀਜ਼, ਤੀਜੀ ਗੱਲ ਕੀ ਆ ਕਿ ਆਪਾਂ ਜਿਹੜਾ ਇੱਥੋਂ ਆ ਕੇ ਇੱਥੋਂ ਦਾ ਸਿਮ ਲੈਣਾ, ਕਿਉਂਕਿ ਆਪਾਂ ਕਿਤੇ ਵੀ ਕਿਤੇ ਘਰ ਵਿੱਚ ਰਹਿ ਰਹੇ ਹਾਂ, ਉੱਥੇ ਵੀ ਆਪਾਂ ਨੂੰ ਵਾਈਫਾਈ ਪ੍ਰੋਵਾਈਡ ਕੀਤਾ ਹੁੰਦਾ ਨਾ, ਫੈਸਿਲਿਟੀ ਹੁੰਦੀ ਹੈ ਵਾਈਫਾਈ ਦੀ।
ਅਗਰ ਆਪਾਂ ਕਿਤੇ ਵੀ ਕਿਤੇ ਕਾਲਜ ਜਾਂਦੇ ਹਾਂ, ਕਿਤੇ ਪਬਲਿਕ ਪਲੇਸ 'ਤੇ ਜਾਂਦੇ ਹਾਂ, ਹਰ ਪਲੇਸ 'ਤੇ ਇੱਥੇ ਵਾਈਫਾਈ ਹੁੰਦਾ ਵਾ। ਪਰ ਸਮ ਟਾਈਮ ਕੀ ਹੁੰਦਾ ਵਾ ਕਿ ਮੰਨ ਲਓ ਵੀ ਆਪਾਂ ਘਰ ਤੋਂ ਬਾਹਰ ਨਿਕਲੇ ਹਾਂ, ਆਪਾਂ ਕਿਤੇ ਸਟਰੀਟ 'ਤੇ ਵੋਕ ਕਰ ਰਹੇ ਹਾਂ, ਕਿਤੇ ਘੁੰਮ ਫਿਰ ਰਹੇ ਹਾਂ, ਉੱਥੇ ਵਾਈਫਾਈ ਨਹੀਂ ਹੈਗਾ, ਤਾਂ ਸਭ ਤੋਂ ਪਹਿਲਾਂ ਆਪਾਂ ਨੂੰ ਸਿਮ ਦੀ ਲੋੜ ਹੁੰਦੀ ਆ, ਹੈ ਨਾ, ਨੈਟਵਰਕ ਦੀ ਲੋੜ ਹੁੰਦੀ ਆ, ਕਿਉਂਕਿ ਇੱਥੇ ਹਰ ਚੀਜ਼ ਨੈਟਵਰਕ ਨਾਲ ਹੀ ਪੋਸੀਬਲ ਆ। ਤਾਂ ਉਹਦੇ ਲਈ ਤੁਸੀਂ ਕਿਤੇ ਵੀ ਕਿਸੇ ਵੀ ਮਤਲਬ ਕਿ ਸਿਟੀ ਸੈਂਟਰ ਦੇ ਵਿੱਚ ਜਾ ਕੇ ਜਾਂ ਜ਼ਿਆਦਾ ਸਿਟੀ ਸੈਂਟਰ ਵਿੱਚ ਜਾ ਕੇ ਜਾਂ ਕਿਸੇ ਸ਼ੋਪ 'ਤੇ ਜਾ ਕੇ ਆਪਣਾ ਸਿਮ ਲੈ ਸਕਦੇ ਹਾਂ। ਸਿਮ ਕੀ ਹੈ ਇੱਥੇ, ਜਿਵੇਂ ਫਾਈਡੋ ਦਾ ਸਿਮ ਆ, ਬੈਲ, ਵਰਜਨ, ਉਹ ਤੁਸੀਂ ਆਪਦੇ ਅਕੋਰਡਿੰਗ ਲੈ ਸਕਦੇ ਆ, ਜਿਹਦਾ ਪਲਾਨ ਤੁਹਾਨੂੰ ਜ਼ਿਆਦਾ ਵਧੀਆ ਲੱਗਦਾ ਜਾਂ ਜਿਹਦਾ ਨੈਟਵਰਕ ਤੁਹਾਨੂੰ ਜ਼ਿਆਦਾ ਵਧੀਆ ਲੱਗਦਾ। ਤੁਸੀਂ ਆਪਦੇ ਫਰੈਂਡਸ ਤੋਂ ਜਾਂ ਆਪਦੇ ਰਿਸ਼ਤੇਦਾਰਾਂ ਤੋਂ ਪੁੱਛ ਸਕਦੇ ਆ ਜੋ ਇੱਥੇ ਆਲਰੇਡੀ ਰਹਿ ਰਹੇ ਆ, ਹੈ ਨਾ। ਜਿੱਦਾਂ ਇੱਥੇ ਫਾਈਡੋ ਦਾ ਸਿਮ ਬਹੁਤ ਜ਼ਿਆਦਾ ਚੱਲਦਾ ਵਾ, ਤਾਂ ਉਹ ਪਲਾਨ ਦੇ ਅਕੋਰਡਿੰਗ ਹੁੰਦਾ। ਜਿਵੇਂ ਮੈਂ ਵਰਜਨ ਦਾ ਸਿਮ ਲਿਆ, ਹੈ ਨਾ, ਤਾਂ ਉਹਦੇ ਵਿੱਚ ਉਹ ਆਪਣੇ ਤੋਂ ਫਸਟ ਜਿਹੜੀ ਪੇਮੈਂਟ ਲੈਂਦੇ ਆ, ਉਹ ਕੀ ਹੁੰਦਾ ਵਾ ਕਿ ਜਿਹੜੀ ਆਪਣੇ ਕਨੈਕਸ਼ਨ ਚਾਰਜਿਸ ਹੁੰਦੇ ਆ, then first month ਦਾ ਜਿਹੜਾ ਆਪਣਾ ਬਿੱਲ ਹੁੰਦਾ ਉਹ ਹੁੰਦਾ, ਪਲੱਸ ਟੈਕਸਸ, ਇਹ ਸਾਰਾ ਕੁਛ ਕਰਕੇ ਉਹ ਆਪਾਂ ਨੂੰ ਆਪਣਾ ਬਿੱਲ ਦੇ ਦਿੰਦੇ ਆ ਸਿਮ, ਅਤੇ ਆਪਾਂ ਪੈਸੇ ਉਹਨਾਂ ਨੂੰ ਉਦੋਂ ਹੀ ਨਹੀਂ ਪੇ ਕਰਨੇ ਹੁੰਦੇ। ਉਹ ਆਪਾਂ ਮੰਥਲੀ ਜਿਵੇਂ ਆਪਾਂ ਨੂੰ ਆਉਂਦੇ ਆ, ਆਪਾਂ ਔਨਲਾਈਨ ਬਿੱਲ ਪੇ ਕਰਨਾ ਹੁੰਦਾ। ਜਿਹੜਾ ਫਸਟ ਆਪਣਾ ਕਨੈਕਸ਼ਨ ਚਾਰਜ ਹੁੰਦਾ, ਉਹ ਵੀ ਆਪਾਂ ਫਸਟ ਬਿੱਲ ਦੇ ਨਾਲ ਹੀ ਪੇ ਕਰਨਾ ਹੁੰਦਾ ਔਨਲਾਈਨ। ਇਹ ਹੁੰਦਾ ਵਾ ਸਿਮ। ਅਤੇ ਇਸ ਤੋਂ ਇਲਾਵਾ ਜਿਹੜੀ ਇੱਕ ਹੋਰ ਮੇਨ ਚੀਜ਼ ਹੁੰਦੀ ਆ, ਉਹ ਹੁੰਦਾ ਵਾ Presto ਕਾਰਡ, ਕਿਉਂਕਿ ਆਪਾਂ ਆਉਂਦਿਆਂ ਸਾਰ ਹੀ ਆਪਣੇ ਕੋਲ ਕੋਈ ਜ਼ਿਆਦਾ ਟਰਾਂਸਪੋਰਟ ਫੈਸਿਲਿਟੀਜ਼ ਨਹੀਂ ਹੁੰਦੀਆਂ, ਹੈ ਨਾ, ਜ਼ਿਆਦਾ ਵਹੀਕਲਸ ਨਹੀਂ ਹੁੰਦੇ, ਜਿਵੇਂ ਆਪਣੇ ਕੋਲ ਆਪਣੀ ਕਾਰ ਵਗੈਰਾ ਨਹੀਂ ਹੁੰਦੀ, ਅਤੇ ਆਪਾਂ ਨੂੰ ਹਰ ਜਗ੍ਹਾ 'ਤੇ ਬੱਸ 'ਤੇ ਹੀ ਜਾਣਾ ਪੈਂਦਾ ਵਾ। ਤਾਂ ਇੱਥੇ ਕੀ ਆ, ਬੱਸ 'ਤੇ ਆਪਾਂ ਸਿੱਧੇ ਪੈਸੇ ਨਹੀਂ ਪਾ ਸਕਦੇ, ਪਾ ਸਕਦੇ ਹਾਂ, ਮਤਲਬ ਪੈਸੇ ਵੀ ਯੂਜ਼ ਕਰ ਸਕਦੇ ਹਾਂ, ਪਰ ਅਗਰ ਆਪਾਂ Presto ਕਾਰਡ ਬਣਾ ਲੈਂਦੇ ਹਾਂ ਤਾਂ ਉਹ ਬਹੁਤ ਹੀ ਵਧੀਆ ਹੁੰਦਾ ਵਾ। ਕਿਉਂਕਿ ਮੰਨ ਲਓ ਵੀ ਆਪਾਂ ਕਿਤੇ ਜਾ ਰਹੇ ਹਾਂ, ਆਪਾਂ ਇੱਕ ਸਿਟੀ ਤੋਂ ਦੂਸਰੀ ਸਿਟੀ ਟਰੈਵਲ ਕਰ ਰਹੇ ਹਾਂ, ਹੈ ਨਾ, ਜਾਂ ਕਿਤੇ ਵੀ ਜਾ ਰਹੇ ਹਾਂ, ਮੰਨ ਲਓ ਤੁਹਾਡਾ ਜਿਹੜਾ ਕਿਰਾਇਆ ਵਾ ਬੱਸ ਦਾ ਉਹ $3 40 ਸੈਂਟ ਆ ਕੁਛ, $3.40 ਸਮਥਿੰਗ ਆ। ਜੇਕਰ ਤਾਂ ਤੁਹਾਡੇ ਕੋਲ ਟੁੱਟੇ ਪੈਸੇ ਹੈਗੇ ਆ, ਚੇਂਜ ਵਿੱਚ ਹੈਗੇ ਆ $3.40, ਤੁਸੀਂ ਉੱਥੇ ਉਹਨਾਂ ਦੀ ਮਸ਼ੀਨ 'ਚ ਪਾ ਦੋਗੇ ਤਾਂ ਤੁਹਾਨੂੰ ਉਹਦੀ ਟਿਕਟ ਨਿਕਲ ਕੇ ਆ ਜੂਗੀ, it's okay, ਹੈ ਨਾ, ਫਾਈਨ ਆ। ਪਰ ਮੰਨ ਲਓ ਤੁਹਾਡੇ ਕੋਲ ਟੁੱਟੇ ਪੈਸੇ ਹੈ ਨਹੀਂ ਗੇ, ਚੇਂਜ ਹੈ ਨਹੀਂ ਗੇ, ਤੁਸੀਂ ਉਹਦੇ ਵਿੱਚ $4 ਪਾ ਰਹੇ ਹੋ ਮਸ਼ੀਨ ਦੇ ਵਿੱਚ ਜਾਂ $5 ਪਾ ਰਹੇ ਹੋ, ਤਾਂ ਤੁਹਾਡੇ ਉਹ ਟੋਟਲੀ ਪੈਸੇ ਹੀ ਚਲੇ ਜਾਣੇ ਆ ਅਤੇ ਤੁਹਾਨੂੰ ਟਿਕਟ ਨਿਕਲ ਆਉਣੀ, ਤੁਹਾਡੇ ਕੋਈ ਪੈਸੇ ਵਾਪਸ ਨਹੀਂ ਮਿਲਣੇ। ਵੀ ਜੇ ਟਿਕਟ $3.40 ਆ ਅਤੇ ਤੁਸੀਂ ਉਹ 'ਚ $5 ਪਾ ਤੇ, ਜਿਹੜੇ ਤੁਹਾਡੇ ਬਚਦੇ $1.60 ਆ, ਉਹ ਤੁਹਾਨੂੰ ਵਾਪਿਸ ਨਹੀਂ ਮਿਲਣਗੇ। ਉਹ ਇੱਥੋਂ ਦਾ ਰੂਲ ਆ ਕਿ ਆਪਾਂ ਜਿੰਨੇ ਵਿੱਚ ਪੈਸੇ ਪਾਤੇ ਉਹ ਉਨੇ ਹੀ ਰਹਿਣੇ, ਉਹਦੇ 'ਚੋਂ ਵਾਪਿਸ ਕੁਛ ਨਹੀਂ ਆਉਣਾ। ਇਸੇ ਕਰਕੇ ਆਪਾਂ Presto ਕਾਰਡ ਬਣਾਉਂਦੇ ਹਾਂ ਕਿ ਬਸ Presto ਕਾਰਡ ਨੂੰ ਆਪਾਂ Presto ਕਾਰਡ ਕਿੱਥੋਂ ਬਣਾ ਸਕਦੇ ਹਾਂ? ਆਪਾਂ ਕਿਸੇ ਵੀ ਸ਼ੋਪਰ 'ਤੇ ਜਾ ਕੇ, ਹੈ ਨਾ, ਆਪਾਂ ਉਹਨਾਂ ਨੂੰ ਕਹਿ ਦਈਏ ਕਿ ਅਸੀਂ Presto ਕਾਰਡ ਬਣਾਉਣਾ ਵਾ, ਤਾਂ ਉਹ $4 ਲੈਂਦੇ ਆ Presto ਕਾਰਡ ਬਣਾਉਣ ਦੇ। ਅਤੇ ਜਿਹੜਾ ਉਹਦੇ ਵਿੱਚ ਆਪਾਂ ਰੀਚਾਰਜ ਕਰਾਉਣਾ, ਉਹ ਆਪਾਂ ਆਪਣੀ ਮਰਜ਼ੀ ਦੇ ਅਕੋਰਡਿੰਗ ਕਰਾ ਸਕਦੇ ਹਾਂ। ਤੁਸੀਂ $10 ਕਰਵਾ ਲਓ, ਤੁਸੀਂ $20 ਕਰਵਾ ਲਓ, ਤੁਸੀਂ 50 ਕਰਵਾ ਲਓ, ਤੁਸੀਂ 100 ਕਰਵਾ ਲਓ, ਉਹ ਆਪਣੀ ਮਰਜ਼ੀ ਦੇ ਅਕੋਰਡਿੰਗ ਆਪਣਾ ਜਿਹੜਾ ਰੀਚਾਰਜ ਕਰਾ ਸਕਦੇ ਹਾਂ। ਪਰ ਜਿਹੜੀ ਉਹਦੀ ਬਣਾਉਣ ਦੇ ਚਾਰਜਿਸ ਆ, ਉਹ ਹੈਗੇ ਆ $4। ਉਹਦੇ ਨਾਲ ਆਪਾਂ ਨੂੰ ਕੀ ਮਤਲਬ ਕਿ ਮਿਲ ਜਾਂਦਾ, ਵਧੀਆ ਹੋ ਜਾਂਦਾ ਕਿ ਆਪਾਂ ਬੱਸ ਵਿੱਚ ਚੜ੍ਹਨਾ ਵਾ, ਉੱਥੇ ਮਸ਼ੀਨ ਆ ਬੱਸ ਦੇ ਵਿੱਚ, ਆਪਦਾ ਜਿਹੜਾ ਕਾਰਡ ਆ ਉਹਨੂੰ, Presto ਕਾਰਡ ਆ ਉਹਨੂੰ ਉੱਥੇ ਟੈਪ ਕਰੋ ਤਾਂ ਤੁਹਾਡੇ ਉਹਦੇ 'ਚੋਂ ਆਟੋਮੈਟਿਕਲੀ ਜਿਹੜੇ $3.40 ਕੱਟੇ ਜਾਣੇ। ਇੱਥੇ ਜਦੋਂ ਮਤਲਬ ਕਿ ਜੋ ਹੁਣ ਤੱਕ ਮੈਂ ਦੇਖਿਆ ਵਾ ਅੰਟਾਰੀਓ ਦੇ ਵਿੱਚ, ਜੋ ਮੈਂ ਕਿਰਾਇਆ ਹੁਣ ਤੱਕ ਦਿੱਤਾ ਹੈ ਨਾ, ਕਿ ਆਪਾਂ ਜਦੋਂ ਇੱਕ ਵਾਰੀ Presto ਕਾਰਡ ਨੂੰ ਟੈਬ ਕਰਦੇ ਹਾਂ ਤਾਂ ਆਪਣੇ $3.40 ਕੱਟੇ ਜਾਂਦੇ ਆ। ਉਹ $3.40 2 ਘੰਟਿਆਂ ਵਾਸਤੇ ਹੁੰਦੇ ਆ ਕਿ ਉਹ $3.40 ਦੇ ਵਿੱਚ ਆਪਾਂ 2 ਘੰਟੇ ਕਿਤੇ ਵੀ ਘੁੰਮ ਸਕਦੇ ਹਾਂ। ਭਲਾਂ ਦੀ ਤੁਸੀਂ 2 ਘੰਟਿਆਂ ਦੇ ਵਿੱਚ ਚਾਰ ਬੱਸਾਂ ਬਦਲੋ, ਭਲਾਂ ਦੀ 2 ਘੰਟਿਆਂ ਦੇ ਵਿੱਚ 10 ਬੱਸਾਂ ਬਦਲੋ, ਤਾਂ ਤੁਹਾਡਾ ਇੱਕ ਵਾਰ ਕੋਈ ਉਹ ਕਾਰਡ ਟੈਬ ਹੋਣਾ। ਜਦੋਂ ਸੈਕਿੰਡ ਟਾਈਮ ਤੁਸੀਂ ਬੱਸ ਚੜ੍ਹੋਗੇ, ਉਸ ਬੱਸ ਦੇ ਵਿੱਚ ਆਪਾਂ ਕਾਰਡ ਜਿਹੜਾ ਉਹ ਟੈਬ ਕਰਾਂਗੇ ਤਾਂ ਉਹ 'ਤੇ ਆਊਗਾ ਫ੍ਰੀ ਟ੍ਰਾਂਜੈਕਸ਼ਨ। ਤੀਜੀ ਬੱਸ 'ਤੇ ਚੜ੍ਹਾਂਗੇ ਜਾ ਕੇ, ਉਹ 'ਤੇ ਆਪਾਂ ਕਾਰਡ ਟੈਬ ਕਰਾਂਗੇ ਤਾਂ ਉਹਦੇ 'ਤੇ ਆਊਗਾ ਫ੍ਰੀ ਟ੍ਰਾਂਜੈਕਸ਼ਨ। ਮਤਲਬ ਕਿ ਇੱਕ ਵਾਰੀ ਆਪਾਂ ਟਿਕਟ ਕਟਵਾ ਕੇ, ਇੱਕ ਵਾਰੀ ਆਪਾਂ ਕਾਰਡ ਟੈਬ ਕਰਕੇ $3.40 ਦੇ ਕੇ 2 ਘੰਟੇ ਟਰੈਵਲਿੰਗ ਕਰ ਸਕਦੇ ਹਾਂ, ਕਿਤੇ ਵੀ ਆਪਾਂ ਜਾ ਸਕਦੇ ਹਾਂ। ਭਲਾਂ ਦੀ ਇੱਕ ਬੱਸ 'ਚ ਜਾਓ 2 ਘੰਟੇ, ਭਲਾਂ ਦੀ 10 ਬੱਸਾਂ ਬਦਲੋ 2 ਘੰਟਿਆਂ ਦੇ ਵਿੱਚ। ਤਾਂ ਇੱਥੇ ਇਹ ਚੀਜ਼ ਆ। ਬਾਕੀ ਇੱਕ ਗੱਲ ਹੋਰ ਆ ਕਿ ਜਿਹੜਾ ਇੱਥੇ Presto ਕਾਰਡ ਹੁੰਦਾ, ਉਹ ਜਿਹੜੇ ਮਤਲਬ ਕਿ 18s ਤੋਂ ਥੱਲੇ ਥੱਲੇ ਹੁੰਦੇ ਆ, ਸਟੂਡੈਂਟ ਹੁੰਦੇ ਆ, ਤਾਂ ਉਹਨਾਂ ਦਾ ਕੁਛ ਉਹਦੇ 'ਤੇ ਮਤਲਬ ਕਿ ਉਹਨਾਂ ਨੂੰ ਔਫਰਸ ਮਿਲਦੀਆਂ ਵਾ। ਜਿਵੇਂ ਮੇਬੀ ਅਡਲਟ ਵਾਸਤੇ ਹੈਗਾ $3.40 ਜਿਹੜਾ ਉਹਦਾ ਕਿਰਾਇਆ ਵਾ ਇੱਕ ਟਿਕਟ ਦਾ 2 ਘੰਟਿਆਂ ਦਾ, ਅਤੇ ਜੋ ਹੈਗੇ 18 ਮਾਈਨਸ ਹੁੰਦੇ ਆ, ਹੈ ਨਾ, ਟੀਨ ਏਜ ਵਿੱਚ ਹੁੰਦੇ ਆ, ਉਹਨਾਂ ਦਾ I think $2.50 ਆ, ਮਤਲਬ ਅਪਰੋਕਸੀਮੇਟਲੀ $2.50 ਇੰਨਾ ਕੁ ਆ। ਅਤੇ ਅਗਰ ਤੁਸੀਂ ਕਿਤੇ ਵੀ ਬਣਾਉਣ ਜਾਂਦੇ ਹੋ ਆਪਣਾ Presto ਕਾਰਡ, ਅਗਰ ਤੁਸੀਂ 18 ਮਾਈਨਸ ਆ ਤਾਂ ਤੁਸੀਂ ਉਹਨਾਂ ਨੂੰ ਦੱਸ ਦਿਓ ਕਿ ਮੈਂ ਸਟੂਡੈਂਟ ਕਾਰਡ ਬਣਾਉਣਾ ਵਾ, ਮੈਂ 18 ਮਾਈਨਸ ਆ, ਮੈਂ ਟੀਨ ਕਾਰਡ ਬਣਾਉਣਾ ਵਾ, ਅਤੇ ਉਹ ਤੁਹਾਨੂੰ ਉਹ ਕਾਰਡ ਬਣਾ ਕੇ ਦੇ ਦੇਣਗੇ ਕਿ ਜਦੋਂ ਤੁਸੀਂ ਕਾਰਡ ਨੂੰ ਬੱਸ 'ਚ ਟੈਪ ਕਰੋਗੇ ਤਾਂ ਤੁਹਾਡੇ $2.5 ਹੀ ਕੱਟੇ ਜਾਣਗੇ। ਅਗਰ ਤੁਸੀਂ ਅਡਲਟ ਆ ਤਾਂ ਤੁਹਾਡੇ ਅਪਰੋਕਸੀਮੇਟਲੀ 3.5 ਜਾਂ $3.40 ਇੰਨਾ ਕੁ ਆ, ਉਹ ਕੱਟੇ ਜਾਂਦੇ ਆ। ਤਾਂ ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਣਾ ਜਦੋਂ ਤੁਸੀਂ Presto ਕਾਰਡ ਬਣਾਉਣ ਜਾਣਾ ਵਾ। ਇੱਕ ਗੱਲ ਹੋਰ ਆ ਕਿ ਅਗਰ ਆਪਾਂ ਅਡਲਟ ਵੀ ਹੈਗੇ ਆ ਅਤੇ ਜੇਕਰ ਆਪਾਂ ਆਪਣੇ ਕੋਲ ਆਪਣਾ, ਆਪਾਂ ਕਾਲਜ ਦੇ ਵਿੱਚ ਪੜ੍ਹ ਰਹੇ ਹਾਂ, ਆਪਣੇ ਕੋਲ ਆਪਣਾ ਸਟੂਡੈਂਟ ID card ਹੈਗਾ ਵਾ, ਤਾਂ ਆਪਾਂ ਕਿਸੇ ਵੀ ਸ਼ੋਪਰਸ 'ਤੇ ਜਾ ਕੇ ਆਪਣਾ ਸਟੂਡੈਂਟ ID card ਦਿਖਾ ਕੇ ਉਹਨਾਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਮੈਂ ਸਟੂਡੈਂਟ ਹਾਂ, ਜਿਹੜਾ ਉਹ ਆਪਣਾ ਸਟੂਡੈਂਟ ਦਾ Presto ਕਾਰਡ ਬਣਾ ਦੇਣਗੇ। ਉਹਦੇ ਨਾਲ ਕੀ ਆਪਾਂ ਨੂੰ ਫਾਇਦਾ ਹੁੰਦਾ ਗਾ ਕਿ ਅਗਰ ਆਪਾਂ ਇੱਥੇ ਇੱਥੇ ਲੋਕਲ ਬੱਸਾਂ 'ਤੇ ਜਾਂਦੇ ਹਾਂ ਜਾਂ ਆਪਾਂ ਇੱਕ ਸਿਟੀ ਤੋਂ ਦੂਸਰੀ ਸਿਟੀ ਜਾਂਦੇ ਹਾਂ, ਨੋਰਮਲ ਬੱਸਾਂ ਜਿਹੜੀਆਂ ਉਹਨਾਂ 'ਤੇ ਤਾਂ ਆਪਾਂ ਨੂੰ ਉਨਾ ਹੀ ਚਾਰਜ ਪੈਣਾ, ਜਿਵੇਂ ਕਿ $3.40 ਪੈਂਦਾ। ਮੰਨ ਲਓ ਆਪਾਂ ਗੋ ਬੱਸਾਂ 'ਤੇ ਜਾਂਦੇ ਹਾਂ, ਜਿਵੇਂ ਆਪਾਂ ਕਿ ਬਰੈਂਪਟਨ ਟੂ ਓਂਟਾਰੀਓ ਜਾਣਾ, ਗੋ ਬੱਸਾਂ ਜਿਹੜੀਆਂ ਹੁੰਦੀਆਂ, ਗੋ ਬੱਸਾਂ ਦਾ ਕਿਰਾਇਆ ਜ਼ਿਆਦਾ ਹੁੰਦਾ ਵਾ, ਜਿਵੇਂ ਕਿ $7, $7.5 ਐਵੇਂ। ਬਟ ਅਗਰ ਆਪਣੇ ਕੋਲ ਸਟੂਡੈਂਟ Presto ਕਾਰਡ ਆ ਤਾਂ ਆਪਣਾ ਉਹਦੇ 'ਚ ਉੱਥੇ ਵੀ 4, $4.5 ਲੱਗਦਾ ਵਾ। ਮਤਲਬ ਕਿ ਆਪਣਾ ਇੰਨਾ ਕੁ ਫਾਇਦਾ ਹੋ ਜਾਂਦਾ। ਜੇਕਰ ਤੁਸੀਂ ਅਡਲਟ ਵੀ ਆ ਅਤੇ ਤੁਸੀਂ ਸਟੱਡੀ ਕਰ ਰਹੇ ਹੋ, ਤੁਸੀਂ ਕਿਸੇ ਕਾਲਜ 'ਚ ਪੜ੍ਹ ਰਹੇ ਹੋ, ਤਾਂ ਤੁਸੀਂ ਆਪਦਾ ਸਟੂਡੈਂਟ ID card ਦਿਖਾ ਕੇ ਉਹਨਾਂ ਨੂੰ ਆਪਦਾ ਜਿਹੜਾ Presto ਆ ਉਹਨੂੰ ਸਟੂਡੈਂਟ Presto ਕਾਰਡ 'ਚ ਬਦਲ ਸਕਦੇ ਹੋ। ਫਿਰ ਤੁਹਾਡਾ ਗੋ ਬੱਸਾਂ 'ਤੇ ਕਿਰਾਇਆ ਥੋੜ੍ਹਾ ਘੱਟ ਲੱਗੂਗਾ, ਬਾਕੀ ਬੱਸਾਂ 'ਤੇ ਨੋਰਮਲ ਜਿੰਨਾ $3.40 ਹੈਗਾ ਉਹੀ ਲੱਗੂਗਾ। ਅਤੇ ਅਗਰ ਤੁਸੀਂ ਟੀਨ ਏਜ ਵਿੱਚ ਹੋ ਫਿਰ ਤੁਹਾਡਾ ਅਪਰੋਕਸੀਮੇਟਲੀ 2.5 ਡਾਲਰ ਲੱਗੂਗਾ।
ਇਹ ਸੀਗੀਆਂ ਕੁਝ ਕੁ ਮੇਨ ਚੀਜ਼ਾਂ ਜੋ ਹੁਣ ਤੱਕ ਮੈਂ ਬਣਵਾਈਆਂ ਵਾ ਅਤੇ ਮੈਂ ਸੋਚਿਆ ਕਿ ਸਾਰਿਆਂ ਨੂੰ ਦੱਸਣਾ ਚਾਹੀਦਾ ਵਾ, ਸਾਰਿਆਂ ਲਈ ਫਾਇਦੇਮੰਦ ਆ, ਕਿਉਂਕਿ ਕੁਝ ਕੁ ਬੱਚਿਆਂ ਨੂੰ ਜਦੋਂ ਆਪਾਂ ਨਵੇਂ ਨਵੇਂ ਆਉਂਦੇ ਹਾਂ ਤਾਂ ਮੋਸਟ ਆਫ the students ਨੂੰ ਸਾਰੀਆਂ ਗੱਲਾਂ ਨਹੀਂ ਪਤਾ ਹੁੰਦੀਆਂ। ਮੈਨੂੰ ਵੀ ਨਹੀਂ ਸੀ ਪਤਾ, ਮੈਂ ਵੀ ਇੱਥੇ ਆਈ ਹਾਂ, ਜਿਨ੍ਹਾਂ ਕੋਲ ਰਹੀ ਹਾਂ ਕਿ ਹੈ ਨਾ, ਉਹਨਾਂ ਨੇ ਮੈਨੂੰ ਸਾਰਾ ਕੁਛ ਦੱਸਿਆ ਅਤੇ ਆਪਾਂ ਸਾਰਾ ਕੁਛ ਕੀਤਾ। ਅਤੇ ਹੋਪ ਤੁਹਾਨੂੰ ਇਹ ਵੀਡੀਓ ਬਹੁਤ ਵਧੀਆ ਲੱਗੂਗੀ ਅਤੇ ਇਨਫੋਰਮੇਟਿਵ ਵੀ ਲੱਗੂਗੀ। ਅਗਰ ਤੁਹਾਨੂੰ ਕੋਈ ਵੀ ਕੁਐਸਚਨ ਆ, ਕੋਈ ਵੀ ਕਨਫਿਊਜ਼ਨ ਆ, ਕੁਛ ਪੁੱਛਣਾ ਚਾਹੁੰਦੇ ਹੋ ਤਾਂ ਤੁਸੀਂ ਨੀਚੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਮੈਨੂੰ ਪੁੱਛ ਸਕਦੇ ਹੋ। ਅਤੇ ਅਗਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।